ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ north Indian farming channel ਤੇ। ਅੱਜ ਦੀ ਵੀਡੀਓ ਮੂੰਗੀ ਦੀ ਫਸਲ ਦੇ ਸੰਬੰਧ ਵਿੱਚ ਬਣਾ ਰਹੇ ਹਾਂ ਤੇ ਇਸ ਵੀਡੀਓ ਵਿੱਚ ਮੂੰਗੀ ਦੀ ਬਿਜਾਈ ਆਪਾਂ ਕਿਹੜੇ-ਕਿਹੜੇ ਤਰੀਕਿਆਂ ਨਾਲ ਕਰ ਸਕਦੇ ਹਾਂ ਤੇ ਕਿੰਨੀ ਬੀਜ ਦਰ ਪਊਗੀ ਤੇ ਬਿਜਾਈ ਸਮੇਂ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ ਬਹੁਤ ਜ਼ਿਆਦਾ ਜ਼ਰੂਰੀ ਆ, ਇਸ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਤੇ ਇੱਕ ਬਹੁਤ ਵੱਡਾ ਲੈਵਲ ਤੇ ਸਵਾਲ ਚੱਲ ਰਿਹਾ, ਕਾਫੀ ਕਿਸਾਨ ਭਰਾਵਾਂ ਦੇ ਦਿਮਾਗ ਵਿੱਚ ਵੀ ਇਹੀ ਸਵਾਲ ਵਾਰ-ਵਾਰ ਰਿਪੀਟ ਹੋ ਰਿਹਾ, ਕਮੈਂਟਾਂ ਵਿੱਚ ਵੀ, ਕਿ ਮੂੰਗੀ ਦੀ ਫਸਲ ਸੁੱਕੇ ਖੇਤ ਵਿੱਚ ਬੀਜ ਕੇ ਉੱਪਰੋਂ ਪਾਣੀ ਲਾ ਸਕਦੇ ਆ। ਇਸ ਤੇ ਵੀ ਵਿਚਾਰ ਚਰਚਾ ਕਰਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਹੋਰ ਕਿਸਾਨ ਭਰਾਵਾਂ ਨਾਲ ਵੀਡੀਓ ਨੂੰ ਸਾਂਝੀ ਵੀ ਕਰਿਓ। ਕਿਸਾਨ ਭਰਾਵੋ, ਇਸ ਸਾਲ ਮੂੰਗੀ ਦੀ ਫਸਲ ਪੰਜਾਬ ਵਿੱਚ ਕਾਫੀ ਵੱਡੇ ਏਰੀਏ ਵਿੱਚ ਲੱਗਣ ਜਾ ਰਹੀ ਹੈ ਤੇ ਜਿਸ ਵਿੱਚ ਕਾਫੀ ਕਿਸਾਨ ਭਰਾ ਪਹਿਲੀ ਵਾਰ ਮੂੰਗੀ ਦੀ ਫਸਲ ਨੂੰ ਬਿਜਾਈ ਕਰ ਰਹੇ ਆ। ਤੇ ਵੀਡੀਓ ਦੇ ਸ਼ੁਰੂ ਵਿੱਚ ਪਹਿਲਾਂ ਆਪਾਂ ਸਾਵਧਾਨੀਆਂ ਬਾਰੇ ਗੱਲਬਾਤ ਕਰਾਂਗੇ। ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਪੂਰੀ ਦੇਖਿਓ, ਕੋਈ ਵੀ ਸਟੈਪ ਇਹਦੇ ਵਿੱਚ ਮਿਸ ਨਾ ਕਰਿਓ। ਸਾਵਧਾਨੀਆਂ ਬਾਰੇ ਤੁਸੀਂ ਪਹਿਲਾਂ ਨੋਟ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਡਾ ਖੇਤ ਪੱਧਰ ਹੋਣਾ ਚਾਹੀਦਾ, ਪਾਣੀ ਇੱਕਸਾਰ ਲੱਗਣਾ ਚਾਹੀਦਾ। ਤੇ ਨੰਬਰ 2 ਤੇ ਜੇ ਤੁਸੀਂ ਜ਼ੀਰੋ ਡਰਿਲ ਨਾਲ ਬਿਜਾਈ ਕਰ ਰਹੇ ਆ ਤਾਂ ਉਹਦਾ ਖੇਤ ਦਾ ਆਲਾ ਦੁਆਲਾ ਤੁਹਾਨੂੰ ਸਾਫ਼ ਕਰਨਾ ਪਊਗਾ। ਉਸ ਤੇ ਜੇ ਪਰਾਲੀ ਪਈ ਆ, ਕਰਚੇ ਪਏ ਆ, ਉਹਨਾਂ ਨੂੰ ਤੁਸੀਂ ਹਲਾਂ ਦਾ ਗੇੜਾ ਲਾ ਕੇ ਜਾਂ ਖੇਤ ਨੂੰ ਰੌਣੀ ਕਰਕੇ ਇੱਕ ਦੋ ਗੇੜੇ ਰੋਟਾਵੇਟਰ ਦੇ ਆਲੇ ਦੁਆਲੇ ਲਾਉਣੇ ਪੈਣਗੇ, ਤਾਂ ਜੋ ਕਿ ਮੂੰਗੀ ਦੀ ਫਸਲ ਜਦੋਂ ਤੁਹਾਡੀ ਉੱਗ ਆਉਂਦੀ ਆ, ਚਾਰ ਚਾਰ ਉਂਗਲਾਂ ਦੀ ਹੋ ਜਾਂਦੀ, ਕਈ ਵਾਰੀ ਆਂਢ ਗੁਆਂਢ ਵਿੱਚ ਅੱਗ ਲੱਗ ਜਾਂਦੀ, ਜਿਸ ਨਾਲ ਤੁਹਾਡੀ ਬੀਜੀ ਬਿਜਾਈ ਫਸਲ ਖਰਾਬ ਹੋ ਜਾਂਦੀ ਆ। ਪਿਛਲੇ ਸਾਲਾਂ ਵਿੱਚ ਇਸ ਤਰ੍ਹਾਂ ਦੇ ਹਾਦਸੇ ਵਾਪਰੇ ਸੀ ਤੇ ਇਸ ਸਾਲ ਅੱਗਾਂ ਬਹੁਤ ਵੱਡੇ ਲੈਵਲ ਤੇ ਲੱਗ ਰਹੀਆਂ। ਕੋਈ ਵੀ ਤੁਹਾਡਾ ਆਂਢੀ ਗੁਆਂਢੀ ਕਈ ਵਾਰੀ ਕੋਈ ਸ਼ਰਾਰਤ ਕਰ ਜਾਂਦਾ, ਇਸ ਗੱਲ ਨੂੰ ਤੁਸੀਂ ਧਿਆਨ ਵਿੱਚ ਰੱਖ ਕੇ ਜ਼ੀਰੋ ਡਰਿਲ ਨਾਲ ਬਿਜਾਈ ਕਰਨੀ ਆ। ਤੇ ਇਸ ਤੋਂ ਬਾਅਦ ਅਗਲੀ ਸਾਵਧਾਨੀ ਵਰਤਣੀ ਹੈ, ਖੇਤ ਵਿੱਚ ਪਾਣੀ ਜ਼ਿਆਦਾ ਸਮਾਂ ਨਾ ਖੜ੍ਹਦਾ ਹੋਵੇ। ਜੇ ਪਾਣੀ ਜ਼ਿਆਦਾ ਸਮਾਂ ਖੜ੍ਹਾ ਰਹਿੰਦਾ, ਖੇਤ ਜਲਦੀ ਪਾਣੀ ਨਹੀਂ ਪੀਂਦਾ, ਫਿਰ ਤੁਸੀਂ ਉਸ ਵਿੱਚ ਬਿਜਾਈ ਕਰਨ ਤੋਂ ਪਹਿਲਾਂ ਤਹਿ ਤੋੜ ਹਲ ਦੀ ਵਰਤੋਂ ਕਰਨੀ ਹੈ, ਤਾਂ ਜੋ ਕਿ ਪਾਣੀ ਜਲਦੀ ਨਾ ਖੇਤ ਵਿੱਚ ਨੀਚੇ ਜਾ ਸਕੇ, ਆਪਣੀ ਮੂੰਗੀ ਦੀ ਫਸਲ ਖਰਾਬ ਨਾ ਹੋਵੇ। ਤੇ ਇਸ ਤੋਂ ਅਗਲੀ ਸਾਵਧਾਨੀ ਵਰਤਣੀ ਹੈ, ਕਿਸੇ ਦੀ ਵੀਡੀਓ ਵੇਖ ਕੇ, ਕਿਸੇ ਦੇ ਮਗਰ ਲੱਗ ਕੇ ਮਹਿੰਗੇ ਭਾਅ ਦਾ ਬੀਜ ਲੈ ਕੇ ਤੁਸੀਂ ਵੱਡੇ ਏਰੀਏ ਵਿੱਚ ਮਈ ਦੇ ਮਹੀਨੇ ਵਿੱਚ ਮੂੰਗੀ ਦੀ ਬਿਜਾਈ ਨਹੀਂ ਕਰਨੀ। ਜੇ ਤੁਹਾਡੀ ਅਖੀਰਲੇ ਦਿਨਾਂ ਵਿੱਚ ਅਪ੍ਰੈਲ ਦੇ ਜਾਂ 1-2 ਤਰੀਕ ਤੱਕ ਮੂੰਗੀ ਦੀ ਬਿਜਾਈ ਹੁੰਦੀ ਹੈ ਤਾਂ ਤੁਸੀਂ ਕਰ ਸਕਦੇ ਆ, ਅਦਰਵਾਈਜ਼ ਜ਼ਿਆਦਾ ਰਿਸਕ ਨਾ ਲਓ। ਤੇ ਇਸ ਤੋਂ ਅਗਲਾ ਮੁੱਖ ਪੁਆਇੰਟ, ਜੇ ਤੁਸੀਂ ਮੂੰਗੀ ਦੀ ਫਸਲ ਇਹ ਸਮਝ ਕੇ ਬੀਜ ਰਹੇ ਆ ਵੀ ਜੇ ਸਾਡੇ ਤੋਂ ਨਾ ਵਢਾਈ ਗਈ ਤਾਂ ਅਸੀਂ ਇਸ ਨੂੰ ਖਾਦ ਪਰਪਸ ਲਈ ਬੀਜ ਰਹੇ ਹਾਂ ਜਾਂ ਹਰੀ ਖਾਦ ਹੀ ਬਣਾਵਾਂਗੇ, ਫਿਰ ਤੁਸੀਂ ਇਸ ਦੀ ਬਿਜਾਈ ਲੇਟ ਵੀ ਕਰ ਸਕਦੇ ਆ, ਕੋਈ ਵੀ ਬੀਜ ਲੈ ਸਕਦੇ ਆ, ਕਿਸੇ ਵੀ ਤਰੀਕੇ ਨਾਲ ਬੀਜ ਸਕਦੇ ਆ, ਛਿੱਟੇ ਨਾਲ ਵੀ ਉਸ ਦੀ ਬਿਜਾਈ ਤੁਸੀਂ ਕਰ ਸਕਦੇ ਆ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰੀਏ ਵੀ ਮੂੰਗੀ ਦੀ ਬਿਜਾਈ ਆਪਾਂ ਕਿਹੜੇ-ਕਿਹੜੇ ਤਰੀਕਿਆਂ ਨਾਲ ਕਰ ਸਕਦੇ ਹਾਂ ਤੇ ਵਿੱਚ ਇਸ ਦੇ ਕਿੰਨੀ ਬੀਜ ਦਰ ਲੈ ਸਕਦੇ ਹਾਂ। ਜੇ ਜ਼ੀਰੋ ਡਰਿਲ ਨਾਲ ਬਿਜਾਈ ਕਰ ਰਹੇ ਹਾਂ ਤਾਂ ਆਪਾਂ 14 ਕਿੱਲੋ ਤੋਂ ਲੈ ਕੇ 16 ਕਿੱਲੋ ਤੱਕ ਬੀਜ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤੋਂ ਕਰ ਸਕਦੇ ਹਾਂ।
ਤੇ ਸੁਪਰ ਸੀਡਰ ਨਾਲ ਕਰ ਰਹੇ ਹਾਂ, 13 ਤੋਂ 14 ਕਿਲੋ ਵਰਤੋਂ ਕਰ ਸਕਦੇ ਹਾਂ। ਜੇ ਨਮੈਟਿਕ ਪਲਾਂਟਰ ਨਾਲ ਬਿਜਾਈ ਕਰਨੀ ਆ, 4 ਕਿਲੋ ਤੋਂ ਲੈ ਕੇ 8 ਕਿਲੋ ਤੱਕ ਕਰ ਸਕਦੇ ਆ। 4 ਕਿਲੋ ਉਹਨਾਂ ਖੇਤਾਂ ਵਿੱਚ ਕੀਤੀ ਜਾਵੇ ਖੇਤ ਭਾਰੇ ਹੋਣ, ਜਿੱਥੇ ਫਸਲ ਜ਼ਿਆਦਾ ਫਲਾਵਟ ਕਰਦੀ ਹੋਵੇ, ਤੁਹਾਡੇ ਕੋਲ ਟਾਈਮ ਜ਼ਿਆਦਾ ਹੋਵੇ, ਤਾਂ ਜੋ ਕਿ ਤੁਸੀਂ ਮੂੰਗੀ ਵੱਲ ਥੋੜ੍ਹਾ ਜਿਹਾ ਦੇਖ ਸਕੋ ਵੀ ਉਹ ਗਰੋਥ ਕਰਨ ਦੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਅਦਰਵਾਈਜ਼ ਇੱਕ ਤਵਿਆਂ ਵਾਲੀ ਮਸ਼ੀਨ ਚੱਲੀ ਵੀ, ਉਹ 3 ਓਰੇ ਕੱਢਦੀ ਜਾਂ 2 ਓਰੇ ਕੱਢਦੀ ਹੈ ਬੈੱਡ ਦੇ ਉੱਤੇ, ਉਸ ਨਾਲ ਵੀ ਇਸ ਦੀ ਬਿਜਾਈ ਕਰ ਸਕਦੇ ਹੋ। ਉਸ ਨਾਲ ਤੁਹਾਡਾ 8 ਕਿਲੋ ਤੱਕ ਬੀਜ ਪਊਗਾ। ਇਹ ਤਰੀਕਿਆਂ ਵਿੱਚ ਥੋੜ੍ਹੀ ਬਹੁਤੀ ਬਿਜਾਈ ਤੁਹਾਡੀ ਲੇਟ ਵੀ ਜਾ ਸਕਦੀ ਹੈ ਬੈੱਡ ਵਾਲਿਆਂ ਵਿੱਚ, ਤਾਂ ਜੋ ਕਿ ਅੱਗੇ ਜਾ ਕੇ ਜਿਹੜਾ ਮਾਨਸੂਨ ਆਉਂਦਾ ਜਾਂ ਮੀਂਹ ਭਾਰੇ ਪੈਂਦੇ, ਉਦੋਂ ਵੀ ਤੁਸੀਂ ਆਪਦੀ ਫਸਲ ਨੂੰ ਕਟਾਈ ਕਰ ਸਕਦੇ ਆ, ਮਸ਼ੀਨ ਨਾਲ ਕਰ ਸਕਦੇ ਜਾਂ ਲੇਬਰ ਲਾ ਕੇ ਵਢਾਈ ਕਰ ਸਕਦੇ ਆ। ਤਰੀਕਾ ਤੁਸੀਂ ਤਿੰਨਾਂ ਚਾਰਾਂ ਵਿੱਚੋਂ ਕੋਈ ਵੀ ਅਪਣਾ ਸਕਦੇ ਆ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰੀਏ ਵੀ ਆਪਾਂ ਖਾਦਾਂ ਦੀ ਵਰਤੋਂ ਕਿੰਨੀ ਕਰਨੀ ਹੈ। ਕਿਸਾਨ ਭਰਾਵੋ, ਸੁਪਰ ਖਾਦ ਦੀ ਵਰਤੋਂ ਵੀ ਕੀਤੀ ਜਾਂਦੀ ਹੈ, ਜ਼ਿਆਦਾਤਰ 75 ਕਿਲੋ ਵਰਤੋਂ ਕਰਦੇ ਆ, ਪਰ ਆਪਾਂ ਨੂੰ ਕੋਈ ਉਹਦੇ ਚੰਗੇ ਰਿਜ਼ਲਟ ਨਹੀਂ ਮਿਲੇ। ਸੁਪਰ ਵਿੱਚ ਬਹੁਤ ਡੁਪਲੀਕੇਸੀ, ਨਕਲੀ ਖਾਦਾਂ ਜ਼ਿਆਦਾ ਮਿਲਾਈਆਂ ਜਾਂਦੀਆਂ। ਅਸੀਂ ਤਾਂ DAP ਦੀ ਵਰਤੋਂ ਕਰਦੇ ਹਾਂ, 20 ਕਿਲੋ ਤੋਂ ਲੈ ਕੇ 25 ਕਿਲੋ ਤੱਕ ਪ੍ਰਤੀ ਏਕੜ ਦੇ ਹਿਸਾਬ ਨਾਲ ਉਸ ਦੀ ਵਰਤੋਂ ਕਰ ਸਕਦੇ ਹਾਂ। ਜੇ ਤੁਹਾਡੇ ਖੇਤਾਂ ਵਿੱਚ ਥੋੜ੍ਹਾ ਜਿਹਾ ਪੀਲਾਪਨ ਜ਼ਿਆਦਾ ਆਉਂਦਾ, ਪਾਣੀ ਜ਼ਿਆਦਾ ਖੜ੍ਹ ਜਾਂਦਾ ਜਾਂ ਪਾਣੀ 2 ਦਿਨ ਨਹੀਂ ਜੀਰਦਾ, ਜਾਂ ਤੁਸੀਂ ਚਾਹੁੰਦੇ ਆ ਵੀ ਤੁਹਾਡੀ ਫਸਲ ਥੋੜ੍ਹੀ ਜਿਹੀ ਚੰਗੀ ਹੋਵੇ, ਵੈਸੇ ਦਾਲਾਂ ਵਾਲੀਆਂ ਫਸਲਾਂ ਜਾਂ ਤੇਲ ਵਾਲੀਆਂ ਬੀਜਾਂ ਵਾਲੀਆਂ ਫਸਲਾਂ ਵਿੱਚ ਸਲਫਰ ਦੀ ਜ਼ਰੂਰਤ ਵੀ ਜ਼ਿਆਦਾ ਹੁੰਦੀ ਹੈ, ਤਾਂ ਤੁਸੀਂ ਇਸ ਦੇ ਨਾਲ 5 ਕਿਲੋ ਤੋਂ ਲੈ ਕੇ 7 ਕਿਲੋ ਬੈਂਟੋਨਾਈਟ ਸਲਫਰ ਦੀ ਵੀ ਵਰਤੋਂ ਕਰ ਸਕਦੇ ਆ, ਜੋ ਕਿ ਮਾਰਕੀਟ ਵਿੱਚ ਬਹੁਤ ਹੀ ਘੱਟ ਰੇਟਾਂ 'ਤੇ ਆਪਾਂ ਨੂੰ ਮਿਲ ਜਾਂਦਾ। ਤੇ ਇਸ ਨੂੰ ਤੁਸੀਂ ਬਿਜਾਈ ਸਮੇਂ ਹੀ ਨਾਲ ਖੇਤ ਦੇ ਡਰਿੱਲ ਕਰ ਸਕਦੇ। ਜੇ ਤੁਹਾਨੂੰ ਇਹ ਨਹੀਂ ਮਿਲਿਆ ਜਾਂ ਤੁਸੀਂ ਇਸ ਦੀ ਵਰਤੋਂ ਨਹੀਂ ਕਰਨਾ ਚਾਹੁੰਦੇ, ਫਿਰ ਤੁਸੀਂ ਮੂੰਗੀ ਨੂੰ ਜਦੋਂ ਪਹਿਲਾ ਪਾਣੀ ਲਾਉਂਗੇ, ਉਦੋਂ ਤੁਸੀਂ 90% ਵਾਲੇ ਸਲਫਰ ਦੀ ਵੀ ਵਰਤੋਂ ਕਰ ਸਕਦੇ ਆ ਲੋੜ ਅਨੁਸਾਰ। ਤੇ ਇਸ ਤੋਂ ਬਾਅਦ ਕਿਸਾਨ ਭਰਾਵੋ, ਕੋਈ ਵੀ ਕੰਪਨੀ ਦਾ ਬੀਜ ਲੈ ਰਹੇ ਆ, ਘਰ ਦਾ ਬੀਜ ਲੈ ਰਹੇ ਆ, ਉਸਦਾ ਸੀਡ ਟਰੀਟਮੈਂਟ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਸੀਡ ਟਰੀਟਮੈਂਟ ਕਿਵੇਂ ਕਰਨਾ, ਉਹ ਤੁਹਾਨੂੰ ਪਹਿਲਾਂ ਵੀਡੀਓ ਵਿੱਚ ਜਾਣਕਾਰੀ ਸਾਂਝੀ ਕਰ ਚੁੱਕੇ ਆ। ਸੀਡ ਟਰੀਟਮੈਂਟ ਕਰਨ ਨਾਲ ਤੁਹਾਡੇ ਖੇਤ ਵਿੱਚ ਜੋ ਪਾਣੀ ਲਾਉਣ ਨਾਲ ਜੜ੍ਹਾਂ ਗਲਣ ਦੀ ਸਮੱਸਿਆ ਆਉਂਦੀ ਆ, ਕੁਛ ਪਲਾਂਟ ਡੈੱਡ ਹੋ ਜਾਂਦੇ ਆ, ਉਹ ਕੁਛ ਹੱਦ ਤੱਕ ਉਸ ਸਮੱਸਿਆ ਨੂੰ ਤੁਸੀਂ ਕੰਟਰੋਲ ਕਰ ਸਕਦੇ ਆ। ਤੇ ਇਸ ਤੋਂ ਬਾਅਦ ਜਿਹੜੇ ਕਿਸਾਨ ਭਰਾਵਾਂ ਦਾ ਇੱਕ ਮੁੱਖ ਰੂਪ ਵਿੱਚ ਸਵਾਲ ਪੁੱਛਿਆ ਜਾ ਰਿਹਾ ਵੀ ਸੁੱਕੇ ਖੇਤ ਵਿੱਚ ਮੂੰਗੀ ਦੀ ਫਸਲ ਬੀਜ ਦਈਏ ਤੇ ਉੱਤੋਂ ਪਾਣੀ ਲਾ ਦਈਏ, ਕਿ ਉਹ ਪ੍ਰੋਪਰ ਤਰੀਕੇ ਨਾਲ ਜਰਮੀਨੇਸ਼ਨ ਜਾਂ ਗਰੋਥ ਜਾਂ ਅੱਗੇ ਜਾ ਕੇ ਫਲਾਵਰਿੰਗ ਸਟੇਜ ਤੱਕ ਪਹੁੰਚ ਜੂਗੀ। ਕਿਸਾਨ ਭਰਾਵੋ, ਫਸਲ ਜਰਮੀਨੇਸ਼ਨ ਹੋ ਜਾਂਦੀ ਆ, ਪਰ ਉਹ ਫਸਲ ਘੁੱਟੀ ਰਹਿੰਦੀ ਆ, ਪ੍ਰੋਪਰ ਤਰੀਕੇ ਨਾਲ ਗਰੋਥ ਨਹੀਂ ਕਰਦੀ। ਜੇ ਤੁਸੀਂ ਡਰਿੱਲ ਕਰਕੇ ਉੱਤੋਂ ਪਾਣੀ ਲਾਉਂਗੇ, ਥੋੜ੍ਹਾ ਜਿਹਾ ਰੋਂਗ ਪ੍ਰੈਕਟਿਸ ਹੋ ਜਾਂਦੀ ਆ। ਜੇ ਤੁਸੀਂ ਉਹ ਤਰੀਕਾ ਨਾਲ ਅਪਣਾਉਣਾ ਚਾਹੁੰਦੇ ਹੋ ਤਾਂ ਸੁੱਕੇ ਖੇਤ ਵਿੱਚ ਤੁਸੀਂ ਬੀਜ ਕੇ ਬਿੱਡਾਂ 'ਤੇ ਬੀਜੋਗੇ, ਪਾਣੀ ਲਾਉਂਗੇ, ਬਹੁਤ ਵਧੀਆ ਫਸਲ ਹੋਊਗੀ, ਜਰਮੀਨੇਸ਼ਨ ਸੋਹਣੀ ਹੋਊਗੀ, ਬੀਜ ਦਰ ਘੱਟ ਪਊਗੀ।
ਤੇ ਉਸ ਤਰੀਕੇ ਨਾਲ ਤੁਸੀਂ ਕਾਮਯਾਬ ਕਰ ਸਕਦੇ ਆ। ਸੁੱਕੇ ਖੇਤ ਵਿੱਚ ਬੀਜ ਕੇ ਉੱਤੋਂ ਪਾਣੀ ਲਾਉਂਗੇ, ਉਹ ਖਾਦ ਪਰਪਸ ਲਈ ਤਾਂ ਕਾਮਯਾਬ ਹੋ ਸਕਦੀ ਆ। ਜੇ ਤੁਸੀਂ ਕਮਰਸ਼ੀਅਲ ਜਾਂ ਤੁਸੀਂ ਚਾਹੁੰਦੇ ਆ ਵੀ ਕੁਛ ਨਾ ਕੁਛ ਮੂੰਗੀ ਦਾ ਫਲ ਜਾਂ ਫਲੀਆਂ ਸਾਡੇ ਪੱਲੇ ਪੈ ਜਾਣ, ਉਸ ਲਈ ਇਹ ਤਰੀਕਾ ਗਲਤ ਹੈ। ਬਾਕੀ ਵੀਡੀਓ ਦੇ ਵਿੱਚ ਜੇ ਜਾਣਕਾਰੀ ਕੋਈ ਅਧੂਰੀ ਰਹਿ ਗਈ ਹੋਵੇ ਜਾਂ ਕਿਸੇ ਗੱਲ ਨੂੰ ਪੂਰੀ ਤਰੀਕੇ ਨਾਲ ਕਵਰ ਨਾ ਕੀਤਾ ਗਿਆ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਆ, ਜਾਂ ਸਾਨੂੰ ਤੁਸੀਂ ਇਸ ਇੰਸਟਾਗ੍ਰਾਮ, ਫੇਸਬੁੱਕ ਉੱਤੇ ਜਾ ਕੇ follow, voice message, text message ਕਰ ਸਕਦੇ ਹੋ। ਧੰਨਵਾਦ ਜੀ।